ਦਸ ਪਾਤਸ਼ਾਹੀਆਂ ਦੀ ਆਤਮਿਕ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਬੈਠੇ ਗੁਰੂ ਪਿਆਰੇ ਗੁਰੂ ਸਵਾਰੇ ਖਾਲਸਾ ਸਾਧ ਸੰਗਤ ਜੀ, ਆਪ ਸਭ ਮਾਈ ਭਾਈ ਵਡਭਾਗੀ ਬਣ ਰਹੇ ਹੋ, ਜੋ ਸਤਿਗੁਰੂ ਜੀਆਂ ਨੇ ਮਹਾਨ ਕਿਰਪਾ ਬਖਸ਼ਿਸ਼ ਰਹਿਮਤ ਕੀਤੀ ਹੈ। ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੈ ਕਪੜਾ ਨਦਰੀ ਮੋਖ ਦੁਆਰ ਦੇ ਮਹਾਵਾਕ ਅਨੁਸਾਰ ਅੰਮ੍ਰਿਤ ਵੇਲੇ ਦਾ ਸਮਾਂ ਸਤਿਗੁਰੂ ਜੀਆਂ ਨੇ ਬਖਸ਼ਿਸ਼ ਕੀਤਾ। ਅੰਮ੍ਰਿਤ ਵੇਲੇ ਦੇ ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਸਤਿਗੁਰੂ ਜੀ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਸੰਗਤਾਂ ਨੂੰ ਦਰਸ਼ਨ ਦਾਰੇ ਬਖਸ਼ ਕਰਕੇ ਨਿਹਾਲ ਨਿਹਾਲ ਕਰ ਰਹੇ ਨੇ। ਸਤਿਗੁਰੂ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਪੰਜਾਂ ਬਾਣੀਆਂ ਦੇ ਨਿਤਨੇਮ ਸ੍ਰੀ ਆਸਾ ਜੀ ਕੀ ਵਾਰ ਦੀ ਗੁਰਬਾਣੀ ਆਪ ਜੀਆਂ ਨੇ ਸਰਵਣ ਕੀਤੀ ਹੈ। ਉਪਰੰਤ ਰੋਜ਼ਾਨਾ ਦੀ ਤਰ੍ਹਾਂ ਕਥਾ ਵਿਚਾਰਾਂ ਜੋ ਚੱਲਦੀਆਂ ਆ ਰਹੀਆਂ ਨੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਅੰਮ੍ਰਿਤ ਬਾਣੀ ਦੇ ਵਿੱਚ ਜੋ ਭੱਟ ਸਾਹਿਬਾਨਾਂ ਦੇ ਗੁਰਬਾਣੀ ਦਰਜ ਹੈ ਸਵਈਆਂ ਦੇ ਰੂਪ ਦੇ ਵਿੱਚ, ਸੋ ਕੱਲ੍ਹ ਆਪ ਜੀਆਂ ਨੇ ਭੱਟ ਗਿਆੰਦ ਜੀ ਤੇ ਭੱਟ ਭਿੱਖਾ ਜੀ ਉਹਨਾਂ ਦੇ ਬਾਰੇ ਚ ਕਥਾ ਵਿਚਾਰ ਸਰਵਣ ਕੀਤੀ ਸੀ। ਅੱਜ ਭੱਟ ਕੀਰਤ ਜੀ ਉਹਨਾਂ ਦੇ ਉਚਾਰਨ ਕੀਤੇ ਹੋਏ ਸਵਈਏ ਅਤੇ ਉਹਨਾਂ ਦੇ ਜੀਵਨ ਬਾਰੇ ਕੁਝ ਕੁ ਵਿਚਾਰਾਂ ਆਪ ਜੀ ਦੇ ਨਾਲ ਸਾਂਝੀਆਂ ਕਰਨ ਦਾ ਯਤਨ ਕਰਾਂਗੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਕਿਰਪਾ ਕਰਨ, ਗੁਰੂ ਕੀ ਸੰਗਤ ਕਿਰਪਾ ਕਰੇ, ਆਪਣਾ ਮਿਹਰਾਂ ਭਰੇ ਹੱਥ ਦਾਸ ਦੇ ਸਿਰ ਤੇ ਰੱਖ ਕਰਕੇ ਕਥਾ ਵਿਚਾਰਾਂ ਕਰਨ ਦੀ ਸਮੱਤ ਬਖਸ਼ਿਸ਼ ਕਰਨੇ ਜੀ। ਆਓ ਸਾਰੀ ਹੀ ਸੰਗਤ ਝੁਕਾਓ ਸੀਸ ਸਤਿਗੁਰੂ ਜੀਆਂ ਦੇ ਚਰਨਾਂ ਕਮਲਾਂ ਦੇ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੱਟ ਕੀਰਤ ਜੀ ਭੱਟ ਸ੍ਰੀ ਭਿੱਖਾ ਜੀ ਦੇ ਸੁਪੁੱਤਰ ਸਨ। ਕੱਲ੍ਹ ਆਪ ਜੀ ਨੇ ਸਰਵਣ ਕੀਤਾ ਸੀ ਭੱਟ ਭਿੱਖਾ ਜੀ, ਸੋ ਉਹਨਾਂ ਦੇ ਸੁਪੁੱਤਰ ਨੇ ਇਹ ਭੱਟ ਕੀਰਤ ਜੀ, ਜੋ ਆਪਣੇ ਪਿਤਾ ਜੀ ਦੇ ਨਾਲ ਹੀ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਸ਼ਰਨ ਦੇ ਵਿੱਚ ਆਏ। ਸੋ ਇਹ ਭੱਟ ਭਿੱਖਾ ਜੀ ਦਾ ਪਰਿਵਾਰ ਜਿਹੜਾ ਹੈ ਇਹ ਗੁਰੂ ਚਰਨਾਂ ਦੇ ਵਿੱਚ ਆਇਆ। ਜਿੱਥੇ ਪਿਤਾ ਜੀ ਆਏ ਨੇ ਉੱਥੇ ਭਰਾ, ਉੱਥੇ ਸੁਪੁੱਤਰ ਗੁਰੂ ਚਰਨਾਂ ਦੇ ਵਿੱਚ ਆ ਕਰਕੇ ਜਦੋਂ ਪਤਾ ਲੱਗਾ ਕਿ ਸਤਿਗੁਰੂ ਜੀ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ, ਸੋ ਇਹ ਸਾਰੇ ਭੱਟ ਸ੍ਰੀ ਦਰਬਾਰ ਸਾਹਿਬ ਪਹੁੰਚੇ, ਜਾ ਕਰਕੇ ਦਰਸ਼ਨ ਕੀਤੇ, ਪਾਵਨ ਪਵਿੱਤਰ ਸਰੋਵਰ ਦੇ ਵਿੱਚੋਂ ਇਸ਼ਨਾਨ ਕੀਤਾ।
ਜਦੋਂ ਦਰਬਾਰ ਸਾਹਿਬ ਹਰਿਮੰਦਰ ਸਾਹਿਬ ਦੇ ਦਰਸ਼ਨ ਕੀਤੇ, ਮਨ ਨੂੰ ਬਹੁਤ ਸ਼ਾਂਤੀ ਮਿਲੀ, ਆਨੰਦ ਪ੍ਰਾਪਤ ਹੋਇਆ ਕਿ ਐਸੀ ਅਸਥਾਨ, ਐਸੀ ਜਗ੍ਹਾ ਦੁਨੀਆ ਦੇ ਵਿੱਚ ਕਿਤੇ ਨਹੀਂ ਹੈ। ਐਸਾ ਆਨੰਦ, ਐਸੀ ਸ਼ਾਂਤੀ ਪਹਿਲੀ ਵਾਰ ਪ੍ਰਾਪਤ ਹੋਈ ਹੈ। ਸਿੱਖਾਂ ਨੂੰ ਪੁੱਛਣਾ ਕੀਤਾ ਕਿ ਸਤਿਗੁਰੂ ਜੀ ਦੇ ਦਰਸ਼ਨ ਦੀਦਾਰੇ ਕਰਨੇ ਨੇ, ਸਤਿਗੁਰੂ ਜੀ ਕਿੱਥੇ ਨੇ? ਸਿੱਖਾਂ ਨੇ ਦੱਸਿਆ ਕਿ ਇਸ ਸਮੇਂ ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਪਾਵਨ ਪਵਿੱਤਰ ਗੁਰਬਾਣੀ ਲਿਖਵਾ ਰਹੇ ਨੇ ਸ੍ਰੀ ਰਾਮਸਰ ਸਾਹਿਬ ਜੀ ਦੇ ਪਾਵਨ ਪਵਿੱਤਰ ਸਰੋਵਰ ਦੇ ਕੰਢੇ ਤੇ। ਇਹ ਉੱਥੇ ਕਾਰਜ ਚੱਲ ਰਿਹਾ ਹੈ। ਇਹ ਸਾਰੇ ਭੱਟ ਫਿਰ ਉੱਥੇ ਜਾ ਕਰਕੇ ਗੁਰੂ ਪਾਤਸ਼ਾਹ ਦੇ ਦਰਸ਼ਨ ਦੀਦਾਰੇ ਕੀਤੇ, ਫਿਰ ਗੁਰੂ ਸਾਹਿਬ ਜੀ ਦੇ ਸਿੱਖ ਬਣੇ ਤੇ ਸਤਿਗੁਰੂ ਜੀਆਂ ਨੇ ਇਹਨਾਂ ਦੇ ਸਵਈਏ ਜਿਹੜੇ ਆ ਉਹ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਵਿੱਚ ਦਰਜ ਕੀਤੇ। ਸਾਰੇ ਸਵਈਏ ਸਤਿਗੁਰੂ ਜੀਆਂ ਦੇ ਸਨਮੁਖ ਉੱਥੇ ਹੀ ਉਚਾਰਨ ਕੀਤੇ ਇਹਨਾਂ ਨੇ, ਤੇ ਫਿਰ ਉਹ ਸਵਈਆਂ ਦੇ ਰੂਪ ਦੇ ਵਿੱਚ ਸਤਿਗੁਰੂ ਜੀਆਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦੇ ਵਿੱਚ ਇਹਨਾਂ ਨੂੰ ਦਰਜ ਕਰਨਾ ਕੀਤਾ। ਸੋ ਭੱਟ ਕੀਰਤ ਜੀ ਜਿਹੜੇ ਨੇ ਬਚਪਨ ਤੋਂ ਹੀ ਧਾਰਮਿਕ ਰੁਚੀਆਂ ਦੇ ਧਾਰਨੀ ਸਨ। ਧਾਰਮਿਕ ਸੰਸਕਾਰ ਜਿੱਥੇ ਆਪ ਜੀ ਨੂੰ ਪੂਰਬਲੇ ਜਨਮਾਂ ਤੋਂ ਪ੍ਰਾਪਤ ਹੋਏ ਸਨ, ਉੱਥੇ ਆਪ ਜੀ ਦੇ ਪਿਤਾ ਭਿੱਖਾ ਜੀ ਦੀ ਸੰਗਤ ਦੇ ਵਿੱਚੋਂ ਪਿਤਾ ਜੀ ਦੀ ਪ੍ਰੇਰਣਾ ਸਦਕਾ ਇਹ ਪਰਮੇਸ਼ਰ ਦੀ ਪ੍ਰਾਪਤੀ ਵਾਸਤੇ ਬੜੀ ਅੰਦਰ ਮਨ ਦੇ ਵਿੱਚ ਤਾਂਘ ਸੀ। ਗੁਰੂ ਦੀ ਸ਼ਰਨ ਦੇ ਵਿੱਚ ਆਉਣ ਉਪਰੰਤ ਐਸਾ ਗੁਰੂ ਚਰਨਾਂ ਦੇ ਭੌਰੇ ਬਣੇ ਕਿ ਸਦਾ ਵਾਸਤੇ ਹੀ ਗੁਰੂ ਦੇ ਹੋ ਗਏ। ਸੋ ਆਪ ਜੀ ਤੋਂ ਬਾਅਦ ਵੀ ਆਪ ਜੀ ਦੇ ਪਰਿਵਾਰ ਦੀ ਸਾਂਝ ਜਿਹੜੀ ਹੈ ਉਹ ਗੁਰੂ ਚਰਨਾਂ ਦੇ ਨਾਲ ਬਣੀ ਰਹੀ। ਭੱਟ ਕੀਰਤ ਜੀ ਦੇ ਸੁਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਫੌਜ ਦੇ ਵਿੱਚ ਭਰਤੀ ਹੋਏ, ਜ਼ੁਲਮ ਜ਼ਬਰ ਦੇ ਵਿਰੁੱਧ ਡਟ ਕੇ ਲੜਦੇ ਰਹੇ ਅਤੇ ਉਹ ਸ਼ਹਾਦਤ ਪ੍ਰਾਪਤ ਕਰ ਗਏ। ਭੱਟ ਕੀਰਤ ਜੀ ਦੇ ਸੁਪੁੱਤਰ ਸਨ। ਉਪਰੰਤ ਭੱਟ ਕੀਰਤ ਜੀ ਦੇ ਪੋਤਰੇ ਜਿਹੜੇ ਸਨ ਉਹ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਪਾਸੋਂ ਅੰਮ੍ਰਿਤ ਛਕ ਕਰਕੇ ਲਕਬ ਪ੍ਰਾਪਤ ਕਰਕੇ ਨਿਰਬੁੱਧ ਸਿੰਘ ਸਦਵਾਏ। ਨਿਰਬੁੱਧ ਸਿੰਘ ਉਹਨਾਂ ਦਾ ਨਾਮ ਜਿਹੜਾ ਉਹ ਹੋਇਆ। ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਭੱਟ ਕੀਰਤ ਜੀ ਦੇ ਪੋਤਰੇ ਨੇ ਧੰਨ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਸੋਂ ਤੇ ਸਤਿਗੁਰੂ ਜੀਆਂ ਦਾ ਨੰਦੇੜ ਦੱਖਣ ਤੱਕ ਸਾਥ ਨਿਭਾਇਆ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਰੀਰ ਅਲੋਪ ਕਰਨ ਤੋਂ ਪਹਿਲਾਂ ਜਦੋਂ ਗੁਰਤਾ ਗੱਦੀ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀਆਂ ਨੂੰ ਦਿੱਤੀ, ਸ੍ਰੀ ਨਿਰਬੁੱਧ ਸਿੰਘ ਜੋ ਆਪ ਖੁਦ ਉਸ ਸਮੇਂ ਤੇ ਉਸ ਸਮਾਗਮ ਦੇ ਵਿੱਚ ਹਾਜ਼ਰ ਸਨ, ਜਿਨ੍ਹਾਂ ਦਾ ਸੰਕੇਤ ਉਹਨਾਂ ਨੇ ਆਪਣੀ ਲਿਖੀ ਭੱਟ ਬਹੀ ਦੇ ਵਿੱਚ ਦਿੱਤਾ ਹੈ।
ਭਾਈ ਨਿਰਬੁੱਧ ਸਿੰਘ ਭੱਟ ਕੇਸੋ ਸਿੰਘ ਦੇ ਸੁਪੁੱਤਰ ਸੀ, ਜਿਸ ਨੇ ਸਮੇਂ-ਸਮੇਂ ਗੁਰੂ ਘਰ ਦੇ ਹਰੇਕ ਕਾਰਜ ਵਿੱਚ ਆਪਣਾ ਪੂਰਾ ਪੂਰਾ ਯੋਗਦਾਨ ਪਾ ਕਰਕੇ ਆਪਣੇ ਪਿਓ ਦਾਦੇ ਦੇ ਨਾਮ ਨੂੰ ਉਜਾਗਰ ਕੀਤਾ ਤੇ ਗੁਰਮਤਿ ਦਾ ਪੱਲਾ ਫੜ ਕਰਕੇ ਆਪਣੇ ਜੀਵਨ ਨੂੰ ਸਫਲਾ ਕਰਨਾ ਕੀਤਾ। ਸੋ ਇਸੇ ਤਰ੍ਹਾਂ ਭੱਟ ਸਾਹਿਬਾਨ ਗੁਰੂ ਚਰਨਾਂ ਦੇ ਵਿੱਚ ਆਏ ਤੇ ਗੁਰੂ ਦੇ ਹੋ ਕੇ ਰਹਿ ਗਏ। ਗੁਰੂ ਸਿੱਖ ਉਹੀ ਹੈ ਜਿਸ ਨੇ ਗੁਰੂ ਪਾਤਸ਼ਾਹ ਮਹਾਰਾਜ ਜੀਆਂ ਦਾ ਪੱਲਾ ਫੜ ਲਿਆ ਤੇ ਫਿਰ ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ ਬੇੜੇ। ਗੁਰੂ ਦੇ ਹੋ ਗਏ। ਫਿਰ ਪਰਿਵਾਰ ਵੀ ਉਹਨਾਂ ਦਾ ਗੁਰੂ ਦੇ ਚਰਨਾਂ ਦੇ ਵਿੱਚ ਗੁਰੂ ਦਾ ਭੌਰਾ ਬਣ ਗਿਆ, ਗੁਰੂ ਚਰਨਾਂ ਦੇ ਵਿੱਚ ਜੁੜੇ ਰਹੇ। ਆਪ ਹੀ ਨਹੀਂ, ਉਹਨਾਂ ਦਾ ਪਰਿਵਾਰ ਵੀ ਸਾਰਾ ਅੱਗਿਓਂ ਜਿਹੜਾ ਉਹ ਗੁਰੂ ਚਰਨਾਂ ਦੇ ਵਿੱਚ ਜੁੜਿਆ ਰਿਹਾ ਤੇ ਗੁਰੂ ਪਾਤਸ਼ਾਹ ਦੇ ਨਾਲ ਰਹਿ ਕਰਕੇ ਉਹਨਾਂ ਨੇ ਸੇਵਾ ਕਮਾਉਣੀ ਕੀਤੀ। ਅੱਜ ਉਹਨਾਂ ਨੂੰ ਯਾਦ ਕੀਤਾ ਜਾਂਦਾ। ਸੋ ਉਹ ਸਮੇਂ ਤੇ ਜਾਂ ਪਹਿਲਿਆਂ ਸਮਿਆਂ ਦੇ ਵਿੱਚ ਰਾਜੇ ਮਹਾਰਾਜਿਆਂ ਦੇ ਦਰਬਾਰ ਦੇ ਵਿੱਚ ਉਹਨਾਂ ਦੀ ਉਸਤਤ ਕਰਨ ਵਾਲੇ ਭੱਟ ਬਹੁਤ ਹੋਏ ਨੇ, ਪਰ ਜਿਹੜੇ ਕੇਵਲ ਰਾਜਿਆਂ ਦੇ ਦਰਬਾਰ ਦੇ ਵਿੱਚ ਉਸਤਤ ਕਰਨ ਵਾਲੇ ਰਹਿ ਗਏ, ਉਹਨਾਂ ਦਾ ਅੱਜ ਕੋਈ ਨਾਮ ਨਹੀਂ, ਉਹਨਾਂ ਨੂੰ ਕੋਈ ਯਾਦ ਨਹੀਂ ਕਰਦਾ। ਜਿਨ੍ਹਾਂ ਨੇ ਗੁਰੂ ਦੀ ਉਸਤਤ ਕੀਤੀ ਹੈ, ਅਕਾਲ ਪੁਰਖ ਵਾਹਿਗੁਰੂ ਜੀ ਦੀ ਕੀਰਤੀ ਕੀਤੀ ਹੈ, ਉਹਨਾਂ ਨੂੰ ਜੁਗੋ ਜੁਗ ਅਟਲ ਕਰ ਦਿੱਤਾ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀਆਂ ਨੇ। ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦੇ ਵਿੱਚ ਉਹਨਾਂ ਦੇ ਸਵਈਏ ਦਰਜ ਨੇ ਤੇ ਤਾਂ ਹੀ ਅੱਜ ਉਹਨਾਂ ਨੂੰ ਯਾਦ ਕਰ ਰਹੇ ਆ, ਉਹਨਾਂ ਦੀ ਕਥਾ ਹੋ ਰਹੀ ਹੈ, ਤਾਂ ਹੀ ਯਾਦ ਕੀਤਾ ਜਾਂਦਾ। ਰਾਜੇ ਮਹਾਰਾਜਿਆਂ ਦੇ ਦਰਬਾਰ ਦੇ ਵਿੱਚ ਉਸਤਤ ਕਰਨ ਵਾਲੇ ਬਹੁਤ ਹੋਏ ਨੇ, ਬਹੁਤ ਜ਼ਿਆਦੇ, ਪਰ ਕੌਣ ਕੋਈ ਯਾਦ ਕਰਦਾ, ਸਾਨੂੰ ਉਹਨਾਂ ਬਾਰੇ ਕੋਈ ਪਤਾ ਹੀ ਨਹੀਂ। ਪਰ ਜਿਨ੍ਹਾਂ ਨੇ ਗੁਰੂ ਦਰਬਾਰ 'ਚ ਹਾਜ਼ਰ ਹੋ ਕਰਕੇ ਗੁਰੂ ਵਾਲੇ ਬਣ ਕਰਕੇ ਤੇ ਗੁਰੂ ਦੀ ਉਸਤਤ ਕਰਨੀ ਕੀਤੀ ਹੈ, ਉਹਨਾਂ ਨੂੰ ਹਰੇਕ ਸਿੱਖ ਦੁਨੀਆ ਦੇ ਕੋਨੇ-ਕੋਨੇ ਤੇ ਯਾਦ ਕਰਦਾ, ਕੋਨੇ-ਕੋਨੇ ਤੇ। ਜਦੋਂ ਗੁਰਬਾਣੀ ਪੜ੍ਹਦੇ ਹਾਂ, ਸਵਈਏ ਪੜ੍ਹਦੇ ਹਾਂ, ਉਹਨਾਂ ਦੇ ਨਾਮ ਫਿਰ ਉਹ ਸਵਈਆਂ ਦੇ ਵਿੱਚ ਨਾਮ ਵੀ ਉਹਨਾਂ ਦੇ ਆਉਂਦੇ ਨੇ, ਉਹਨਾਂ ਨੂੰ ਯਾਦ ਕੀਤਾ ਜਾਂਦਾ। ਉਹ ਜੁਗ ਹੋ ਜੁਗ ਅਟਲ ਹੋ ਗਏ ਨੇ। ਭੱਟ ਕੀਰਤ ਜੀ ਜਦੋਂ ਆਪਣੇ ਪਿਤਾ ਤਾਏ ਚਾਚਿਆਂ ਸਮੇਤ ਗੁਰੂ ਦੀ ਸ਼ਰਨ ਦੇ ਵਿੱਚ ਆਏ, ਸਤਿਗੁਰੂ ਜੀਆਂ ਨੇ ਸਿੱਖੀ ਦੀ ਮਹਾਨ ਦਾਤ ਬਖਸ਼ਿਸ਼ ਪ੍ਰਾਪਤ ਕੀਤ ਕਰਕੇ ਨਿਹਾਲ ਹੋਏ। ਗੁਰੂ ਦੀ ਸ਼ਰਨ ਤੇ ਆਉਣ ਤੋਂ ਪਹਿਲਾਂ ਮਨ ਦੇ ਵਿੱਚ ਅਨੇਕਾਂ ਮੰਗਾਂ ਸੀ, ਜਿਨ੍ਹਾਂ ਨੂੰ ਗੁਰੂ ਚਰਨਾਂ ਵਿੱਚ ਅਰਦਾਸ ਕਰਕੇ ਮੰਗਣ ਦੀ ਲਾਲਸਾ ਸੀ। ਪਰ ਜਦੋਂ ਸਤਿਗੁਰੂ ਜੀਆਂ ਦੀ ਸ਼ਰਨ ਦੇ ਵਿੱਚ ਆਏ, ਤੇ ਫਿਰ ਬਿਨ ਬੋਲਿਆਂ ਸਭ ਕਿਹ ਜਾਣਦਾ, ਤਿਸ ਆਗਿਆ ਕੀਚੈ ਅਰਦਾਸ। ਉਹ ਸਾਰਾ ਕੁਝ ਹੀ ਜਾਣਨਹਾਰ ਪਰਮੇਸ਼ਰ ਅਕਾਲ ਪੁਰਖ ਸਤਿਗੁਰੂ ਜੀ ਸਤਿਗੁਰੂ ਜੀਆਂ ਦੇ ਚਰਨਾਂ ਦੇ ਵਿੱਚ ਆਏ ਤੇ ਗਦਗਦ ਹੋ ਗਏ, ਗਦਗਦ। ਹੁਣ ਮੈਂ ਬੋਲਾਂ ਕਿ ਗੁਰੂ ਚਰਨਾਂ ਚੋਂ ਕੀ ਮੰਗਾਂ? ਆ ਮਹਾਰੇ ਬੋਲ ਉੱਠੇ ਸਤਿਗੁਰੂ, ਮੈਂ ਤੁਹਾਡਾ ਬਣ ਗਿਆ ਹਾਂ, ਜੋ ਤੁਸੀਂ ਫਰਮਾਨ ਕਰੋਗੇ ਮੈਂ ਉਹੀ ਕਹਾਂਗਾ ਤੇ ਉਹੀ ਕਰਾਂਗਾ। ਇਹ ਸਤਿਗੁਰੂ ਜੀ ਤੁਸੀਂ ਜਿੱਥੇ ਰੱਖੋਗੇ ਮੈਂ ਉੱਥੇ ਹੀ ਰਹਿ ਕੇ ਪ੍ਰਸੰਨ ਹੋਵਾਂਗਾ, ਤੇਰੇ ਹੁਕਮ ਦੇ ਵਿੱਚ ਰਹਾਂਗਾ, ਤੇਰੇ ਭਾਣੇ ਦੇ ਵਿੱਚ ਰਹਾਂਗਾ। ਕੈਸੀ ਦਾਤ ਸ੍ਰੀ ਕੀਰਤ ਜੀ ਸਤਿਗੁਰੂ ਜੀਆਂ ਦੀ ਬਖਸ਼ਿਸ਼ ਕੀਤੀ ਹੋਏ ਮਹਾਨ ਦਾਤ। ਸੋ ਭੱਟ ਕੀਰਤ ਸਾਹਿਬ ਜੀ ਜਿਨ੍ਹਾਂ ਨੇ ਚਾਰ ਸਵਈਏ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਦੀ ਪ੍ਰਥਾਏ ਉਚਾਰਨ ਕੀਤੇ, ਇਸੇ ਤਰ੍ਹਾਂ ਹੀ ਚਾਰ ਸਵਈਏ ਉਹਨਾਂ ਨੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀਆਂ ਦੀ ਉਸਤਤ ਵਿੱਚ ਉਹ ਉਚਾਰਨ ਕੀਤੇ ਨੇ। ਅੱਠ ਸਵਈਏ ਉਹਨਾਂ ਦੇ ਦਰਜ ਨੇ ਧੰਨ ਗੁਰੂ ਗ੍ਰੰਥ ਸਾਹਿਬ ਦੀ ਅੰਮ੍ਰਿਤ ਬਾਣੀ ਦੇ ਵਿੱਚ। ਤੇ ਉਹਨਾਂ ਨੇ ਇਹ ਜਿਹੜੇ ਆ ਚਾਰ ਸਵਈਏ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਦੀ ਪ੍ਰਥਾਏ ਤੇ ਚਾਰ ਸਵਈਏ ਜਿਹੜੇ ਨੇ ਉਹ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀਆਂ ਦੀ ਪ੍ਰਥਾਏ ਜਿਹੜੇ ਆ ਉਚਾਰਨ ਕੀਤੇ ਨੇ। ਇਸੇ ਤਰ੍ਹਾਂ ਫਰਮਾਨ ਕੀਤਾ, ਚਿਤ ਚਿਤਵੋ ਅਰਦਾਸ ਕਹੋ ਪਰ ਕਹਿ ਪੇ ਨਾ ਸਕੋ। ਚਿਤ ਚਿਤਵੋ ਅਰਦਾਸ ਕਹੋ ਪਰ ਪਰ ਕਹਿ ਪੇ ਨਾ ਸਕੋ। ਇਹ ਭੱਟ ਸਾਹਿਬਾਨ ਜੀ ਨੇ ਫਰਮਾਨ ਕੀਤਾ ਹੈ, ਕਹਿੰਦੇ ਹੇ ਗੁਰੂ ਅਮਰਦਾਸ ਜੀ, ਮੈਂ ਚਿੱਤ ਵਿੱਚ ਸੋਚਾਂ ਸੋਚਦਾ ਹਾਂ ਕਿ ਇੱਕ ਬੇਨਤੀ ਆਖਾਂ, ਪਰ ਮੈਂ ਆਪ ਵੀ ਆਖ ਵੀ ਨਹੀਂ ਸਕਦਾ। ਮਨ ਦੇ ਵਿੱਚ ਸੋਚਿਆ ਆ ਕਿ ਮੈਂ ਕੁਝ ਬੇਨਤੀ ਕਰਾਂ, ਕੁਝ ਆਖਾਂ, ਪਰ ਆਖ ਵੀ ਨਹੀਂ ਸਕਦਾ। ਸਰਬ ਚਿੰਤ ਤੁਝ ਪਾਸੇ ਸਾਧ ਸੰਗਤ ਹਉ ਤੱਕੋ। ਹੇ ਸਤਿਗੁਰੂ ਜੀ, ਮੇਰੇ ਸਾਰੇ ਫਿਕਰ ਤੇਰੇ ਹਵਾਲੇ ਨੇ, ਭਾਵ ਤੈਨੂੰ ਮੇਰੇ ਸਾਰੇ ਹੀ ਫਿਕਰ ਹਨ, ਮੈਂ ਸਾਧ ਸੰਗਤ ਦਾ ਆਸਰਾ ਤੱਕਦਾ ਹਾਂ, ਤੁਸੀਂ ਤੇ ਜਾਣੀ ਜਾਣ ਹੋ। ਦੱਸਣ ਦੀ ਲੋੜ ਤੇ ਉਹਨੂੰ ਪੈਂਦੀ ਹੈ ਜਿਹਨੂੰ ਨਾ ਪਤਾ ਹੋਵੇ। ਸਤਿਗੁਰੂ ਜੀ ਤੁਹਾਨੂੰ ਤੇ ਸਾਰਾ ਕੁਝ ਹੀ ਪਤਾ ਹੈ। ਸਰਬ ਚਿੰਤ ਤੁਝ ਪਾਸੇ ਸਾਧ ਸੰਗਤ ਹਉ ਤੱਕੋ। ਸਰਬ ਚਿੰਤ ਸਾਰੇ ਹੀ ਫਿਕਰ ਤੁਹਾਡੇ ਪਾਸ ਨੇ।
ਮੈਂ ਸਾਧ ਸੰਗਤ ਦਾ ਆਸਰਾ ਤੱਕਦਾ ਹਾਂ। ਤੇਰਾ ਹੁਕਮ ਪਵੈ ਨੀਸਾਨ ਤਉ ਕਰੋ ਸਾਹਿਬ ਕੀ ਸੇਵਾ। ਹੇ ਗੁਰੂ ਅਮਰਦਾਸ ਜੀ, ਜੇ ਤੇਰੀ ਰਜ਼ਾ ਵਿੱਚ ਪ੍ਰਵਾਨਗੀ ਮਿਲ ਜਾਵੇ ਤਾਂ ਮੈਂ ਮਾਲਕ ਪ੍ਰਭੂ ਦੀ ਸੇਵਾ ਕਰਾਂ, ਮਾਲਕ ਪ੍ਰਭੂ ਦੀ ਸੇਵਾ ਕਰਾਂ। ਤੇਰਾ ਹੁਕਮ ਪਵੈ ਨਿਸ਼ਾਨ, ਜੇ ਆਪ ਜੀ ਦਾ ਹੁਕਮ ਹੋਵੇ, ਆਪ ਜੀ ਦੀ ਰਜ਼ਾ ਹੋਵੇ, ਆਪ ਜੀ ਦੀ ਪ੍ਰਵਾਨਗੀ ਮਿਲ ਜਾਵੇ। ਜੋ ਭੱਟ ਸਾਹਿਬਾਨਾਂ ਨੇ ਸਵਈਏ ਉਚਾਰਨ ਕੀਤੇ ਨੇ, ਉਹਨਾਂ ਇੱਕ ਜੋਤ ਵਿੱਚ ਹੀ ਉਚਾਰਨ ਕੀਤੇ ਨੇ। ਇੱਕ ਜੋਤ ਸਾਰੇ ਹੀ ਪੰਜ ਪਾਤਸ਼ਾਹੀਆਂ ਮਹਾਰਾਜ, ਜੋਤ ਇੱਕ ਹੀ ਹੈ। ਸਰੀਰ ਚੋਲੇ ਵੱਖੋ ਵੱਖ ਨੇ, ਪਰ ਜੋਤ ਜਿਹੜੀ ਹੈ ਇੱਕ ਜੋਤ ਹੀ ਜਿਹੜੀ ਹੈ। ਉਹਨਾਂ ਭੱਟ ਸਾਹਿਬਾਨਾਂ ਨੇ ਆਪ ਗੁਰਬਾਣੀ ਦੇ ਵਿੱਚ ਸਵਈਆਂ ਦੇ ਵਿੱਚ ਉਚਾਰਨ ਕੀਤਾ, ਇੱਕੋ ਹੀ ਜੋਤ ਹੈ ਸਾਰੇ ਪਾਤਸ਼ਾਹ ਮਹਾਰਾਜ। ਫਰਮਾਨ ਕਰਦੇ ਨੇ, ਜਬ ਗੁਰ ਦੇਖੈ ਸੁਭ ਦਿਸ਼ਟ ਨਾਮ ਕਰਤਾ ਮੁਖ ਮੇਵਾ। ਜਦੋਂ ਸਤਿਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਦੀ ਨਜ਼ਰ ਨਾਲ ਤੱਕਦਾ ਹੈ, ਕਹਿੰਦੇ ਜਦੋਂ ਮਹਾਰਾਜ ਜੀਆਂ ਦੀ ਨਜ਼ਰ ਦੇ ਨਾਲ ਜਬ ਗੁਰ ਦੇਖੈ ਸੁਭ ਦਿਸ਼ਟ ਨਾਮ ਕਰਤਾ ਮੁਖ ਮੇਵਾ, ਜਦੋਂ ਸਤਿਗੁਰੂ ਜੀ ਮਿਹਰ ਦੀ ਨਜ਼ਰ ਨਾਲ ਤੱਕਦਾ ਨਾ, ਤਾਂ ਕਰਤਾਰ ਦਾ ਨਾਮ ਰੂਪ ਫਲ ਮੂੰਹ ਵਿੱਚ ਭਾਵ ਖਾਣ ਨੂੰ ਮਿਲਦਾ ਹੈ। ਨਾਮ ਕਰਤਾ ਮੁਖ ਮੇਵਾ, ਮੁਖ ਦੇ ਵਿੱਚ, ਮੂੰਹ ਦੇ ਵਿੱਚ ਜਿਹੜਾ ਨਾ ਉਹ ਖਾਣ ਨੂੰ ਫਲ ਜਿਹੜਾ ਆ ਮੇਵਾ ਪ੍ਰਾਪਤ ਹੁੰਦਾ ਹੈ। ਅਗਮ ਅਲਖ ਕਾਰਨ ਪੁਰਖ ਜੋ ਫਰਮਾਵੈ ਸੋ ਕਹੋ। ਇਹ ਅਗਮ ਰੂਪ ਸਤਿਗੁਰੂ ਜੀ, ਇਹ ਅਲਖ ਰੂਪ ਗੁਰੂ, ਹੇ ਕਾਰਨ ਪੁਰਖ ਰੂਪ ਗੁਰੂ ਅਮਰਦਾਸ ਜੀ, ਜੋ ਤੂੰ ਹੁਕਮ ਕਰਦਾ ਮੈਂ ਸੋਈ ਆਖਦਾ ਹਾਂ। ਜੋ ਪਰਮੇਸ਼ਰ ਸਤਿਗੁਰੂ ਜੀ ਹੁਕਮ ਕਰਦੇ ਆ, ਆਪ ਜੀ ਜੋ ਹੁਕਮ ਕਰਦੇ ਹੋ ਮੈਂ ਉਹੀ ਆਖਦਾ ਹਾਂ। ਗੁਰ ਅਮਰਦਾਸ ਕਾਰਨ ਕਰਨ ਜਿਵ ਤੂੰ ਰੱਖੇ ਤਿਵ ਰਹੋ। ਇਹ ਸ੍ਰਿਸ਼ਟੀ ਦੇ ਕਰਤਾ ਰੂਪ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ, ਜਿਵੇਂ ਤੂੰ ਮੈਨੂੰ ਰੱਖਦਾ ਨਾ, ਮੈਂ ਤਿਵੇਂ ਹੀ ਰਹਿੰਦਾ ਆ ਤੇਰੇ ਹੁਕਮ ਦੇ ਵਿੱਚ। ਗੁਰ ਅਮਰਦਾਸ ਕਾਰਨ ਕਰਨ, ਇਹ ਕਰਨ ਕਾਰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ, ਜਿਵ ਤੂੰ ਰੱਖੇ ਤਿਵ ਰਹੋ। ਜਿਵੇਂ ਤੂੰ ਆਪ ਜੀ ਰੱਖਦੇ ਹੋ ਨਾ, ਮੈਂ ਉਸੇ ਤਰ੍ਹਾਂ ਹੀ ਰਹਿੰਦਾ ਹਾਂ, ਉਸੇ ਤਰ੍ਹਾਂ ਹੀ ਜਿਵੇਂ ਆਪ ਜੀ ਰੱਖਦੇ ਹੋ, ਕਿਉਂਕਿ ਤੇਰੇ ਹੁਕਮ ਦੇ ਵਿੱਚ, ਤੇਰੀ ਰਜ਼ਾ ਦੇ ਵਿੱਚ ਰਹਿਣਾ ਹੈ, ਤੇਰੀ ਰਜ਼ਾ ਦੇ ਵਿੱਚ। ਇਸੇ ਤਰ੍ਹਾਂ ਭੱਟ ਕੀਰਤ ਜੀ ਫਰਮਾਨ ਕਰਦੇ ਨੇ, ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਦੀ ਸਵਈਆਂ ਦੇ ਵਿੱਚ ਉਚਾਰਨ ਕਰਦੇ ਹੋਏ, ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਗੁਰੂ ਅਮਰਦਾਸ ਆਪ ਹੀ ਨਰਾਇਣ, ਇਹ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ, ਕਿਉਂਕਿ ਸਵਈਏ ਜਦੋਂ ਉਚਾਰਨ ਕੀਤੇ ਨੇ, ਤੇ ਪਹਿਲਾਂ ਆਰੰਭਤਾ ਕਰਦੇ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਉਸ ਸਥਿਤੀ ਤੋਂ ਤੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀਆਂ ਤੱਕ ਜਿੱਦਾਂ ਜਿੱਦਾਂ ਉਚਾਰਨ ਕੀਤੇ ਨੇ। ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਆਪ ਨਰਾਇਣ ਅਕਾਲ ਪੁਰਖ ਵਾਹਿਗੁਰੂ ਜੀ ਨੇ ਕਲਾ ਧਾਰਨੀ ਕੀਤੀ ਹੈ। ਆਪ ਨਰਾਇਣ, ਆਪ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨਰਾਇਣ ਰੂਪ ਪਰਮੇਸ਼ਰ ਆਪਣੀ ਸਤਾ ਰਚ ਕੇ ਜਗਤ ਵਿੱਚ ਪ੍ਰਵਿਰਤ ਹੋਇਆ। ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਪ੍ਰਵਿਰਤ ਹੋਇਆ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਨੇ। ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਨਿਰੰਕਾਰ ਨਿਰੰਕਾਰ ਨੇ ਆਕਾਰ ਰੂਪ ਹੋ ਕਰਕੇ ਸਰੂਪ ਧਾਰ ਕਰਕੇ, ਨਿਰੰਕਾਰ ਅਕਾਲ ਪੁਰਖ ਨੇ ਆਕਾਰ ਰੂਪ ਹੋ ਕਰਕੇ ਰੂਪ ਧਾਰ ਕੇ ਜਗਤ ਵਿੱਚ ਜੋਤ ਪ੍ਰਗਟਾਈ, ਜੋਤ ਜਗ ਮੰਡਲ ਕਰਿਓ। ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਆਪ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਜੀ ਜਿਸ ਨੇ ਸਰੂਪ ਧਾਰ ਕਰਕੇ ਜੋਤ ਰੂਪ ਫਿਰ ਸਰੂਪ ਧਾਰ ਕਰਕੇ ਤੇ ਇਸ ਸੰਸਾਰ ਦੇ ਵਿੱਚ ਆਉਣਾ ਹੋਇਆ। ਜਹ ਕਹੈ ਤਹ ਭਰਪੂਰ ਸ਼ਬਦ ਦੀਪਕ ਦੀਪਾਇਓ। ਇਸੇ ਤਰ੍ਹਾਂ ਫਰਮਾਨ ਕਰਦੇ ਨੇ ਕਿ ਆਪਣੇ ਸ਼ਬਦ ਨਾਮ ਨੂੰ ਜੋ ਹਰ ਥਾਂ ਹਾਜ਼ਰ ਨਾਜ਼ਰ ਹੈ, ਦੀਵੇ ਦੀ ਰਾਹੀਂ ਪ੍ਰਗਟਾਇਆ ਹੈ। ਦੀਵੇ ਦੇ ਨਾਜ਼ਰ ਗੁਰੂ ਨਾਨਕ ਦੇਵ ਪਾਤਸ਼ਾਹ, ਗੁਰੂ ਅੰਗਦ ਦੇਵ ਪਾਤਸ਼ਾਹ, ਗੁਰੂ ਅਮਰਦਾਸ ਪਾਤਸ਼ਾਹ ਰੂਪ ਦੀਵੇ ਦੇ ਰਾਹੀਂ, ਕਿਉਂਕਿ ਜੋਤ ਦੇ ਰਾਹੀਂ ਜਿਹੜਾ ਪ੍ਰਗਟ ਕਰਨਾ ਕੀਤਾ, ਜੋਤ ਦੇ ਜੋਤ ਦੇ ਰਾਹੀਂ ਦੀਪਕ ਦੇ ਪਾਇਓ, ਜੋਤ ਦੇ ਰਾਹੀਂ, ਜੋਤ ਇੱਕ ਹੀ ਹੈ। ਜੇ ਸਿੱਖਿਆ ਸੰਗ੍ਰਹਿਓ ਤਤ ਹਰ ਚਰਨ ਮਿਲਾਇਓ। ਇਸੇ ਤਰ੍ਹਾਂ ਫਰਮਾਨ ਕਰਦੇ ਨੇ ਕਿ ਜਿਨ੍ਹਾਂ ਸਿੱਖਾਂ ਨੇ ਇਸ ਸ਼ਬਦ ਨੂੰ ਗ੍ਰਹਿਣ ਕੀਤਾ ਹੈ ਤੇ ਸਤਿਗੁਰੂ ਜੀਆਂ ਨੇ ਤੁਰੰਤ ਉਹਨਾਂ ਹਰੀ ਦੇ ਚਰਨਾਂ ਵਿੱਚ ਜੋੜ ਦਿੱਤਾ ਉਹਨਾਂ ਨੂੰ, ਜਿਨ੍ਹਾਂ ਨੇ ਸ਼ਬਦ ਦੇ ਰਾਹੀਂ ਜੇ ਸਿੱਖਿਆ ਸੰਗ੍ਰਹਿਓ ਤਤ ਹਰ ਚਰਨ ਮਿਲਾਇਓ, ਜਿਨ੍ਹਾਂ ਨੇ ਸ਼ਬਦ ਦੇ ਰਾਹੀਂ ਗੁਰੂ ਸ਼ਬਦ ਦੇ ਰਾਹੀਂ ਗ੍ਰਹਿਣ ਕੀਤਾ ਹੈ, ਜਿਨ੍ਹਾਂ ਸਿੱਖਾਂ ਨੇ ਸ਼ਬਦ ਨੂੰ ਗ੍ਰਹਿਣ ਕੀਤਾ ਨਾ, ਆਪਣੇ ਹਿਰਦੇ ਦੇ ਅੰਦਰ ਵਸਾਉਣਾ ਕੀਤਾ ਹੈ, ਤੇ ਸਤਿਗੁਰੂ ਜੀ ਨੇ ਤੁਰੰਤ ਉਹਨਾਂ ਨੂੰ ਹਰੀ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਜੋੜ ਦਿੱਤਾ। ਨਾਨਕ ਕੁਲ ਨਿਮਲ ਅਵਤਰਿਓ ਅੰਗਦ ਲਹਿਣੇ ਸੰਗ ਹੋ। ਇਸੇ ਤਰ੍ਹਾਂ ਫਰਮਾਨ ਕਰਦੇ ਨੇ ਕਿ ਲਹਿਣੇ ਭਾਵ ਕਿ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਨਾਲ ਮਿਲ ਕਰਕੇ ਗੁਰੂ ਅਮਰਦਾਸ ਗੁਰੂ ਨਾਨਕ ਦੇਵ ਜੀ ਦੀ ਕੁਲ ਵਿੱਚ ਨਿਰਮਲ ਅਵਤਾਰ ਹੋਇਆ ਹੈ। ਨਾਨਕ ਕੁਲ, ਇਹ ਉਹ ਕੁਲ ਗੁਰਤਾ ਗੱਦੀ ਵਾਲੀ ਕੁਲ, ਗੁਰੂ ਨਾਨਕ ਦੇਵ ਪਾਤਸ਼ਾਹ, ਗੁਰੂ ਅੰਗਦ ਦੇਵ ਪਾਤਸ਼ਾਹ, ਗੁਰੂ ਅਮਰਦਾਸ ਪਾਤਸ਼ਾਹ। ਨਾਨਕ ਕੁਲ ਨਿਰਮਲ ਅਵਤਰਿਓ ਅੰਗਦ ਲਹਿਣੇ ਸੰਗ ਹੋ। ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀਆਂ ਦੇ ਜਿਹੜੇ ਕਿਰਪਾ ਦੇ ਨਾਲ ਗੁਰੂ ਅੰਗਦ ਦੇਵ ਪਾਤਸ਼ਾਹ ਨਾਲ ਮਹਾਰਾਜ ਜੀਆਂ ਦੇ ਮਿਲ ਕਰਕੇ ਗੁਰੂ ਅਮਰਦਾਸ ਗੁਰੂ ਨਾਨਕ ਦੇਵ ਜੀ ਦੀ ਕੁਲ ਦੇ ਵਿੱਚ ਨਿਰਮਲ ਅਵਤਾਰ ਹੋਇਆ। ਫਿਰ ਅਖੀਰ ਤੇ ਫਰਮਾਨ ਕਰਦੇ ਨੇ, ਗੁਰੂ ਅਮਰਦਾਸ ਤਾਰਨ ਤਰਨ ਜਨਮ ਜਨਮ ਪਾ ਸਰਨ ਤੋ। ਹੇ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ, ਹੇ ਸੰਸਾਰ ਦੇ ਤਾਰਨ ਨੂੰ ਜਹਾਜ਼, ਗੁਰੂ ਅਮਰਦਾਸ ਤਾਰਨ ਤਰਨ, ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਤਾਰਨ ਨੂੰ ਜਹਾਜ਼ ਹੈ, ਤਾਰਨ ਹਾਰ ਨੇ। ਮੈਂ ਹਰੇਕ ਜਨਮ ਵਿੱਚ ਤੇਰੇ ਚਰਨਾਂ ਦੀ ਸ਼ਰਨ ਰਹਾਂ। ਹਰੇਕ ਜਨਮ ਦੇ ਵਿੱਚ ਨਾ ਗੁਰੂ ਅਮਰਦਾਸ ਤਾਰਨ ਤਰਨ ਜਨਮ ਜਨਮ ਪਾ ਸ਼ਰਨ ਤੋਂ, ਜਨਮ ਜਨਮ ਦੇ ਵਿੱਚ ਹੀ ਮੈਂ ਆਪ ਜੀ ਦੀ ਸ਼ਰਨ ਦੇ ਵਿੱਚ ਰਹਾਂ, ਆਪ ਜੀ ਦੀ ਸ਼ਰਨ ਦੇ ਵਿੱਚ। ਇਸੇ ਤਰ੍ਹਾਂ ਭੱਟ ਕੀਰਤ ਜੀ ਦ੍ਰਿਸ਼ਟੀ ਵਿੱਚ ਵਿਧਾਤੇ ਪਰਮੇਸ਼ਰ ਨੇ ਸੰਗਤਾਂ ਦੇ ਪਾਰ ਉਤਾਰੇ ਲਈ ਗੁਰੂ ਅਮਰਦਾਸ ਪਾਤਸ਼ਾਹ ਨੂੰ ਜਹਾਜ਼ ਬਣਾਇਆ ਹੈ, ਜਿਨ੍ਹਾਂ ਦੇ ਆਸਰੇ ਤੇ ਉਪਦੇਸ਼ ਦਾ ਪੱਲਾ ਫੜ ਕਰਕੇ ਮਨੁੱਖ ਭਵਜਲ ਤੋਂ ਪਾਰ ਉਤਰ ਜਾਂਦਾ ਹੈ। ਭੱਟ ਕੀਰਤ ਜੀ ਖੁਦ ਨਿਮਰਤਾ ਸਹਿਤ ਬੇਨਤੀ ਕਰਦੇ, ਹੇ ਗੁਰੂ ਅਮਰਦਾਸ ਜੀ, ਮੈਂ ਤਰਾਹ ਤਰਾਹ ਕਰਦਾ ਹੋਇਆ ਤੁਹਾਡੀ ਸ਼ਰਨ ਦੇ ਵਿੱਚ ਆਇਆ ਹਾਂ, ਮੇਰੀ ਰੱਖਿਆ ਕਰੋ, ਮੇਰੀ ਰੱਖਿਆ ਕਰੋ। ਬੋਹਿ ਥਉ ਵਿਧਾਤਾ ਨਿਰਮਿਓ ਸਭ ਸੰਗਤ ਕੁਲ ਉਧਰਨ, ਗੁਰ ਅਮਰਦਾਸ ਕੀਰਤ ਕਹੈ ਤਰਾਹੇ ਤਰਾਹੇ ਤੋ ਪਾ ਸ਼ਰਨ। ਹੇ ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ, ਮੈਂ ਤਰਾਹ ਤਰਾਹ ਕਰਦਾ ਹੋਇਆ ਤੁਹਾਡੀ ਸ਼ਰਨ ਦੇ ਵਿੱਚ ਆਇਆ ਹਾਂ, ਮੇਰੀ ਲਾਜ ਰੱਖੋ, ਮੇਰੀ ਕਿਰਪਾ ਕਰੋ ਮੇਰੇ ਤੇ, ਮੇਰੀ ਲੱਜਿਆ ਰੱਖੋ। ਆਪ ਦੀ ਸ਼ਰਨ ਦੇ ਵਿੱਚ ਆਇਆ ਹਾਂ, ਆਪ ਜੀ ਦੀ ਸ਼ਰਨ ਦੇ ਵਿੱਚ, ਤੇ ਆਪ ਜੀ ਕਿਰਪਾ ਕਰਨੀ ਕਰੋ ਮੇਰੇ ਤੇ। ਸ਼ਰਨ ਆਪ ਦੀ ਸ਼ਰਨ ਦੇ ਵਿੱਚ ਮੈਨੂੰ ਆਪਣੀ ਸ਼ਰਨ ਦੇ ਵਿੱਚ ਰੱਖਣਾ ਕਰ, ਆਪਣੀ ਸ਼ਰਨ ਦੇ ਵਿੱਚ ਮੈਨੂੰ ਜੋੜ ਲਾ, ਮੇਰੇ ਤੇ ਕਿਰਪਾ ਕਰ ਦੇ। ਇਸੇ ਤਰ੍ਹਾਂ ਜਦੋਂ ਭੱਟ ਕੀਰਤ ਜੀ ਸਤਿਗੁਰੂ ਸ਼ਰਨ ਵਿੱਚ ਆਏ ਤਾਂ ਗੁਰੂ ਜੀ ਦੇ ਰਹਿਮਤਾਂ ਬਖਸ਼ਾਂ ਰਹਿਮਤਾਂ ਕਰਨੀਆਂ ਕੀਤੀਆਂ ਗੁਰੂ ਪਾਤਸ਼ਾਹ ਮਹਾਰਾਜ ਜੀਆਂ ਨੇ। ਇਸੇ ਤਰ੍ਹਾਂ ਭੱਟ ਕੀਰਤ ਜੀ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀਆਂ ਦੀ ਉਸਤਤ ਕਰਦੇ ਹੋਏ ਫਰਮਾਨ ਕਰਦੇ ਨੇ ਤੇ ਬੇਨਤੀ ਕਰਦੇ ਨੇ, ਅਰਜ਼ੋਈ ਕਰਦੇ ਨੇ, ਅਰਦਾਸ ਕਰਦੇ ਨੇ, ਹਮ ਅਵਗੁਣ ਭਰੇ ਏਕ ਗੁਣ ਨਾਹੀ। ਕਹਿੰਦੇ ਅਸੀਂ ਔਗੁਣਾਂ ਦੇ ਭਰੇ ਹੋਏ ਆ, ਇੱਕ ਵੀ ਗੁਣ ਨਹੀਂ ਹੈ, ਇੱਕ ਵੀ ਗੁਣ। ਗੁਰੂ ਕਿਆ ਸਿੱਖਾ ਤੂੰ ਵੀ ਐਸੀ ਅਰਦਾਸ ਕਰ ਗੁਰੂ ਚਰਨਾਂ ਦੇ ਵਿੱਚ, ਜਿਹੜੀ ਭੱਟ ਕੀਰਤ ਸਾਹਿਬ ਜੀ ਨੇ ਕਰਨੀ ਕੀਤੀ ਹੈ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਨੇ ਚਰਨਾਂ ਦੇ ਵਿੱਚ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅਸੀਂ ਔਗੁਣਾਂ ਦੇ ਭਰੇ ਆ, ਇੱਕ ਵੀ ਗੁਣ ਨਹੀਂ ਹੈ, ਇੱਕ ਵੀ ਗੁਣ ਨਹੀਂ ਹੈ। ਕਦੇ ਇਹ ਹਉਮੈ ਨਾ ਕਰ ਲਈ ਵੀ ਮੇਰੇ 'ਚ ਬਹੁਤ ਗੁਣ। ਹਰੇਕ ਬੰਦਾ ਇਹੀ ਕਹਿੰਦਾ ਨਾ ਵੀ ਮੇਰੇ 'ਚ ਬਹੁਤ ਗੁਣ ਨੇ, ਮੈਂ ਤੇ ਕਦੀ ਕੋਈ ਗਲਤੀ ਕਰਦਾ ਹੀ ਨਹੀਂ, ਮੈਂ ਤੇ ਗੁਣਾਂ ਦਾ ਭਰਿਆ ਹੋਇਆ।
ਪਰ ਭੱਟ ਕੀਰਤ ਸਾਹਿਬ ਜੀ ਨੇ ਅਰਦਾਸ ਜਿਹੜੀ ਕੀਤੀ ਹੈ, ਫਿਰ ਝੋਲੀਆਂ ਭਰਨੀਆਂ। ਹਉਮੈ ਹੰਕਾਰ ਦੇ ਨਾਲ ਨਹੀਂ ਕਦੇ ਝੋਲੀ ਭਰਦੀ, ਨਿਮਰਤਾ ਦੇ ਨਾਲ। ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਅੰਮ੍ਰਿਤ ਨੂੰ ਛੱਡ ਕਰਕੇ ਨਾ ਤੇ ਸੰਸਾਰ ਦੇ ਪਦਾਰਥਾਂ ਦੇ ਲਾਲਚ ਵਿੱਚ ਆ ਕਰਕੇ ਜ਼ਹਿਰ ਹੀ ਖਾਂਦੇ ਰਹੇ, ਜ਼ਹਿਰ ਹੀ। ਅੰਮ੍ਰਿਤ ਛਾੜ, ਨਾਮ ਰੂਪੀ ਅੰਮ੍ਰਿਤ ਨੂੰ ਛੱਡ ਕਰਕੇ ਤੇ ਪਦਾਰਥਾਂ ਦੀ ਜ਼ਹਿਰ ਉਹਨੂੰ ਖਾ ਲਿਆ, ਉਹਨੂੰ ਖਾਂਦੇ ਰਹੇ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਮਾਇਆ ਦੇ ਮੋਹ ਵਿੱਚ ਪੈ ਕਰਕੇ ਨਾ ਭਰਮ ਦੇ ਵਿੱਚ ਭੁੱਲੇ ਗਏ, ਭੁੱਲ ਗਏ ਪਰਮੇਸ਼ਰ ਦੇ ਨਾਮ ਨੂੰ। ਐਸੇ ਭੁੱਲੇ ਪਦਾਰਥਾਂ ਦੇ ਵਿੱਚ ਹੀ ਖਚਤ ਹੋ ਕਰਕੇ ਸੁਤ ਦਾਰਾ ਸਿਉ ਪ੍ਰੀਤ ਲਗਾਈ, ਧੀਆਂ ਪੁੱਤਰਾਂ ਦੇ ਨਾਲ, ਇਸਤਰੀ ਦੇ ਨਾਲ ਪ੍ਰੀਤ ਲੱਗੀ ਰਹੀ ਸਾਰੀ ਜ਼ਿੰਦਗੀ। ਮਾਇਆ ਦੇ ਵਿੱਚ ਖਚਤ ਹੋ ਕਰਕੇ ਭਰਮ ਭੁਲੇਖੇ ਦੇ ਵਿੱਚ ਮਾਇਆ ਦੇ ਪਦਾਰਥਾਂ ਨੂੰ ਸੱਚਾ ਜਾਣ ਕਰਕੇ ਭਰਮ ਭੁਲੇਖੇ 'ਚ ਪੈ ਕਰਕੇ ਪਰਿਵਾਰ ਦੇ ਨਾਲ ਹੀ ਪ੍ਰੀਤ ਲੱਗੀ ਰਹੀ। ਇੱਕ ਉੱਤਮ ਪੰਥ ਸੁਨਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇੱਕ ਉੱਤਮ ਪੰਥ ਸੁਣਿਓ, ਸੁਣਿਓ ਗੁਰ ਸੰਗਤ, ਇੱਕ ਉੱਤਮ ਪੰਥ ਜਿਹੜਾ ਨਾ ਉਹ ਸੁਣਨਾ ਕੀਤਾ। ਉੱਤਮ ਪੰਥ ਜਿਹੜਾ ਆ, ਇੱਕ ਉੱਤਮ ਪੰਥ ਅਸਾਂ ਸਤਿਗੁਰੂ ਜੀ ਦੀ ਸੰਗਤ ਵਾਲਾ ਇੱਕ ਉੱਚਾ ਰਾਹ ਜਿਹੜਾ ਸੁਣਿਆ ਆ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਗੁਰੂ ਦੀ ਸੰਗਤ ਸਭ ਤੋਂ ਉੱਤਮ ਕਿਹੜਾ ਹੈ? ਸਭ ਤੋਂ ਉੱਤਮ ਰਸਤਾ, ਉੱਤਮ ਪੰਥ ਜਿਹੜਾ ਹੈ ਉਹ ਗੁਰੂ ਦੀ ਸੰਗਤ ਆ। ਗੁਰੂ ਦੀ ਸੰਗਤ ਜਿਹੜੀ ਆਪ ਜੀ ਕਰ ਰਹੇ ਹੋ ਸਭ ਤੋਂ ਉੱਤਮ ਹੈ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ ਤਿਹ ਮਿਲੰਤ। ਕਹਿੰਦੇ ਇਹ ਜਿਹੜਾ ਨਾ ਗੁਰੂ ਦੀ ਸੰਗਤ ਕਰਨ ਦੇ ਨਾਲ, ਤਿਹ ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ ਤਿਹ ਮਿਲੰਤ, ਤਿਹ ਮਿਲੰਤ ਉਸ ਵਿੱਚ ਮਿਲ ਕਰਕੇ ਜਮ ਤਰਾਸ ਮਿਟਾਈ, ਤੇ ਜਮਾਂ ਦਾ ਡਰ ਜਿਹੜਾ ਉਹ ਮਿਟ ਜਾਂਦਾ। ਆਖੋ ਸਤਨਾਮ। ਜਿਹੜਾ ਮੌਤ ਦਾ ਜਮਾਂ ਦਾ ਡਰ ਹੈ ਨਾ, ਜਮਾਂ ਦਾ, ਉਹ ਸਤਸੰਗਤ ਕਰਨ ਵਾਲੇ ਨੂੰ ਫਿਰ ਮੌਤ ਦਾ ਡਰ ਨਹੀਂ ਰਹਿੰਦਾ, ਜਮਾਂ ਦਾ ਡਰ ਨਹੀਂ ਕੋਈ ਵੀ, ਕਿਉਂਕਿ ਸਤਸੰਗਤ ਕਰਨ ਵਾਲੇ ਨੂੰ ਫਿਰ ਜਮ ਨਹੀਂ ਲੈਣ ਵਾਸਤੇ ਆਉਂਦੇ। ਜਮਾਂ ਤੋਂ ਮੁਕਤੀ ਹੋ ਜਾਂਦੀ ਆ ਉਹਨਾਂ ਦੀ, ਜਮਾਂ ਤੋਂ ਮੁਕਤੀ ਜਿਹੜੀ ਹੈ। ਤੇ ਮਿਲੰਤ ਜਮ ਤਰਾਸ ਮਿਟਾਈ। ਅਖੀਰ ਚ ਫਰਮਾਨ ਕਰਦੇ ਇੱਕ ਅਰਦਾਸ ਭਾਟ ਕੀਰਤ ਕੀ। ਕਹਿੰਦੇ ਇੱਕ ਅਰਦਾਸ ਆ ਭੱਟ ਕੀਰਤ ਦੀ। ਕੀਰਤ ਭੱਟ ਸਾਹਿਬ ਜੀ ਅਰਦਾਸ ਕਰਦੇ ਨੇ, ਕਹਿੰਦੇ ਇੱਕ ਅਰਦਾਸ ਭਾਟ ਕੀਰਤ ਕੀ, ਇੱਕ ਅਰਦਾਸ ਆ ਭਾਟ ਭੱਟ ਕੀਰਤ ਸਾਹਿਬ ਦੀ। ਕਿਹੜੀ ਅਰਦਾਸ ਆ?
ਗੁਰ ਰਾਮਦਾਸ ਰਾਖੋ ਸਰਣਾਈ। ਹੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ, ਇਹ ਅਰਦਾਸ ਆ ਕਿ ਆਪਣੀ ਸ਼ਰਨ ਦੇ ਵਿੱਚ ਰੱਖਣਾ ਕਰੋ। ਜਿਹੜਾ ਗੁਰੂ ਦੀ ਸ਼ਰਨ ਦੇ ਵਿੱਚ ਆ ਗਿਆ, ਉਹਨੂੰ ਕਿਸੇ ਪ੍ਰਕਾਰ ਦਾ ਫਿਰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਉਹਨੂੰ ਪੋ ਨਹੀਂ ਸਕਦੇ ਫਿਰ, ਜਿਹੜਾ ਗੁਰੂ ਦੀ ਸ਼ਰਨ ਦੇ ਵਿੱਚ ਆ ਗਿਆ। ਗੁਰੂ ਦੀ ਸ਼ਰਨ ਦੇ ਵਿੱਚ ਆ ਜਾਣਾ, ਗੁਰੂ ਦੀ ਹਜ਼ੂਰੀ ਵਿੱਚ ਆਉਣਾ, ਗੁਰੂ ਦੀ ਸ਼ਰਨ ਵਿੱਚ ਮੱਥਾ ਟੇਕ ਦੇਣਾ, ਸਮਰਪਿਤ ਹੋ ਜਾਣਾ ਗੁਰੂ ਨੂੰ। ਪਾਤਸ਼ਾਹ ਮਹਾਰਾਜ, ਚੰਗੇ ਹਾਂ, ਮੰਦੇ ਹਾਂ, ਬੁਰੇ ਹਾਂ, ਭਲੇ ਹਾਂ, ਤੇਰੇ ਹਾਂ। ਦਰ ਆਇਆਂ ਦੀ ਹੁਣ ਲਾਜ ਰੱਖ, ਤੇਰੀ ਸ਼ਰਨ ਦੇ ਵਿੱਚ ਆ ਗਏ ਹਾਂ, ਹੁਣ ਸਾਨੂੰ ਇੱਧਰ ਉੱਧਰ ਨਾ ਜਾਣ ਦਈ, ਹੁਣ ਸਾਨੂੰ ਭਟਕਣ ਨਾ ਦੇਈਂ ਕਿਸੇ ਪਾਸੇ। ਗੁਰ ਰਾਮਦਾਸ ਰਾਖੋ ਸਰਣਾਈ। ਹੇ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ, ਆਪਣੀ ਸ਼ਰਨ ਦੇ ਵਿੱਚ ਰੱਖਣਾ ਕਰੋ, ਆਪਣੀ ਸ਼ਰਨ ਦੇ ਵਿੱਚ ਰੱਖ ਲਓ ਸਾਨੂੰ, ਸਾਡੇ ਤੇ ਕਿਰਪਾ ਕਰ ਦਿਓ, ਸਾਡੇ ਤੇ ਰਹਿਮਤ ਕਰ ਦਿਓ, ਆਪਣੀ ਸ਼ਰਨ ਦੇ ਵਿੱਚ ਰੱਖਣਾ ਕਰੋ। ਗੁਰੂ ਹੋਣਾ ਵੀ ਇਹੋ ਜਿਹਾ ਚਾਹੀਦਾ ਹੈ ਜਿਹੜਾ ਆਪਣੀ ਦ੍ਰਿਸ਼ਟੀ ਕਰਕੇ ਜਗਿਆਸੂਆਂ ਦੇ ਹਿਰਦੇ ਵਿੱਚ ਹੰਕਾਰ ਨੂੰ ਹੂੰਝ ਕਰਕੇ ਬਾਹਰ ਕੱਢ ਦੇਵੇ। ਪੂਰਾ ਗੁਰੂ ਜਿਹੜਾ ਨਾ ਐਸੀ ਰਹਿਮਤ ਕਰਦਾ, ਐਸੀ ਬਖਸ਼ਿਸ਼ ਕਰਦਾ ਆ ਕਿ ਜਨਮਾਂ ਜਨਮਾਂਤਰਾਂ ਦੇ ਪਾਪ ਜਿਹੜੇ ਆ ਉਹਨਾਂ ਨੂੰ ਸਫਾਈ ਕਰ ਦਿੰਦਾ, ਉਹਨਾਂ ਨੂੰ ਕੱਢ ਕੇ ਬਾਹਰ ਮਾਰਦਾ ਤੇ ਗੁਰੂ ਚਰਨਾਂ ਦੇ ਵਿੱਚ ਗੁਰੂ ਕੇ ਸਿੱਖ ਜਿਹੜੇ ਆ ਉਹ ਜੁੜ ਜਾਂਦੇ ਨੇ। ਜਿਸ ਗੁਰੂ ਨੂੰ ਮਿਲ ਕਰਕੇ ਹਿਰਦੇ ਵਿੱਚ ਹੰਕਾਰ ਜਿਹੜਾ ਆ ਉਹ ਹਉਮੈ ਹੰਕਾਰ ਨਿਕਲ ਜਾਂਦਾ ਗੁਰੂ ਦੇ ਦਰਸ਼ਨ ਕਰਨ ਦੇ ਨਾਲ ਹੀ। ਤੇ ਇਸੇ ਤਰ੍ਹਾਂ ਗੁਰੂ ਆਪ ਨਿਮਰਤਾ ਦਾ ਭਰਿਆ ਹੋਇਆ ਹੈ। ਜਗਿਆਸੂਆਂ ਨੂੰ ਨਿਮਰਤਾ ਤੇ ਮਨ ਦੀ ਗਰੀਬੀ ਬਖਸ਼ਿਸ਼ ਕਰਕੇ ਉਸ ਨੂੰ ਆਤਮਿਕ ਪੂੰਜੀ ਨਾਲ ਮਾਲੋ ਮਾਲ ਕਰ ਦਿੰਦਾ ਆ ਪੂਰਾ ਗੁਰੂ ਜਿਹੜਾ ਆ। ਸੋ ਭੱਟ ਕੀਰਤ ਜੀ ਤੋਂ ਸਿੱਖਿਆ ਪ੍ਰਾਪਤ ਕਰਕੇ ਅਸੀਂ ਵੀ ਉਹਨਾਂ ਦੇ ਮਨ ਦੇ ਵਿੱਚ, ਆਪਣੇ ਮਨ ਦੇ ਵਿੱਚ ਅਸੀਂ ਵੀ ਨਿਮਰਤਾ ਧਾਰ ਕਰਕੇ ਗੁਰੂ ਰਾਮਦਾਸ ਪਾਤਸ਼ਾਹ ਸੋਢੀ ਸੁਲਤਾਨ ਦੇ ਪਾਵਨ ਬਚਨਾਂ ਤੇ ਹਿਰਦੇ ਵਿੱਚ ਵਸਾ ਕਰਕੇ ਗੁਰੂ ਚਰਨਾਂ ਵਿੱਚ ਜਿਹੜੀ ਪੁਕਾਰ ਕਰਨੀ ਕਰੀਏ। ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣਹੁ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੂਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਧੰਨ ਧੰਨ ਗੁਰੂ ਨਾਨਕ ਜਨ ਕੇਰਾ, ਜਿਤ ਮਿਲਿਆ ਚੂਕੇ ਸਭ ਸੋਗ ਸੰਤਾਪੇ। ਇਹ ਸਤਿਗੁਰੂ ਜੀ ਦੇ ਮਿਲਣ ਦੇ ਨਾਲ ਸਾਰੇ ਸੋਗ ਸੰਤਾਪ ਜਿਹੜੇ ਨੇ ਉਹ ਖਤਮ ਹੋ ਜਾਂਦੇ ਨੇ। ਹੇ ਸਤਿਗੁਰੂ ਜੀ, ਅਸੀਂ ਰੁਲਦੇ ਫਿਰਦੇ ਹਾਂ, ਹੁਣ ਤੇਰੀ ਸ਼ਰਨ ਦੇ ਵਿੱਚ ਆਏ ਹਾਂ। ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਇਹ ਪਾਤਸ਼ਾਹ ਆਪ ਜੀ ਦੀ ਸ਼ਰਨ ਦੇ ਵਿੱਚ ਆਏ ਆ, ਦਰ ਆਇਆਂ ਦੀ ਲਾਜ ਰੱਖਣੀ ਕਰੋ, ਦਰ ਆਇਆਂ ਦੀ ਲਾਜ, ਕਿਰਪਾ ਬਖਸ਼ਾਂ, ਰਹਿਮਤਾਂ ਕਰ ਦਿਓ। ਇਹ ਗੁਰੂ ਚਰਨਾਂ ਚ ਅਰਦਾਸ ਬੇਨਤੀ ਜੋਦੜੀ ਕਰੀਏ, ਜੋ ਭੱਟ ਸਾਹਿਬਾਨ ਭੱਟ ਕੀਰਤ ਸਾਹਿਬ ਜੀ ਨੇ ਕਰਨੀ ਕੀਤੀ ਹੈ, ਉਹਨਾਂ ਦੇ ਸਵਈਆਂ ਤੋਂ ਬਹੁਤ ਵੱਡੀ ਸਿੱਖਿਆ ਪ੍ਰਾਪਤ ਹੁੰਦੀ ਹੈ। ਸਵਈਆਂ ਨੂੰ ਪੜ੍ਹੀਏ, ਸੁਣੀਏ, ਉਹਨਾਂ ਦੀ ਕਥਾ ਵਿਚਾਰ ਸੁਣੀਏ, ਵਿਚਾਰੀਏ, ਜੋ ਸਵਈਆਂ ਦੇ ਵਿੱਚ ਭੱਟ ਸਾਹਿਬਾਨਾਂ ਨੇ ਉਚਾਰਨ ਕੀਤਾ ਹੈ। ਸੋ ਸਤਿਗੁਰੂ ਜੀ ਕਿਰਪਾ ਬਖਸ਼ਾ, ਰਹਿਮਤਾਂ ਕਰਨ। ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕੋਟਨ ਕੋਟਾਨ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦਾ, ਗੁਰੂ ਕੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਕਥਾ ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਮੁਆਫੀ ਬਖਸ਼ਿਸ਼ ਕਰਨੀ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ ਜੀ। ਆਓ ਸਾਰੀ ਸੰਗਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।